ਸਾਥੀਓ, ਇਸ ਸਮੇਂ ਵੀ ਅਸੀਂ ਉਸਮਾਨਪੁਰ ਵਿੱਚ ਮੌਜੂਦ ਹਾਂ। ਇੱਥੇ 8:30 ਵਜੇ ਜਿਹੜਾ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਇੱਥੇ ਮੌਕੇ ਤੇ ਵੱਡੀ ਗਿਣਤੀ 'ਚ ਮੌਜੂਦ ਹੈ ਔਰ ਤਫਤੀਸ਼ ਨੂੰ ਜਿਹੜਾ ਤੇਜ਼ ਕੀਤਾ ਗਿਆ ਔਰ ਉਮੀਦ ਹੈ ਕਿ ਪੁਲਿਸ ਬਹੁਤ ਜਲਦੀ ਜਿਹੜੇ ਕਾਤਲ ਆ ਉਹਨਾਂ ਨੂੰ ਫੜ ਲਵੇਗੀ, ਦਬੋਚ ਲਵੇਗੀ ਔਰ ਲੱਗਦਾ ਕਿ ਪੁਲਿਸ ਕਾਤਲਾਂ ਦੇ ਬਹੁਤ ਨਜ਼ਦੀਕ ਹੈ। ਤਾਂ ਇੱਕ ਵਾਰ ਸੁਣਦੇ ਹਾਂ ਮੌਕੇ ਤੇ DSP ਰਾਜਕੁਮਾਰ ਉਹਨਾਂ ਦਾ ਕੀ ਕਹਿਣਾ।
ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ ਜੀ?
ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੋਸਟਮਾਰਟਮ ਵਿੱਚ ਅਮਨਦੀਪ ਉਰਫ ਅਮਨ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ? ਕਿੰਨੀ ਕੁ ਉਮਰ ਸੀ ਮ੍ਰਿਤਕ?
ਇਹਦੀ 28 29 ਸਾਲ ਉਮਰ ਹੈ।
ਅੱਛਾ, ਇੱਕ ਹੋਰ ਸਰ, ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਇਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਛ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੈ ਗਏ।
ਉਹਦੀ ਰੇਂਜ ਵਗੈਰਾ ਕੁਛ ਕਿ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ ਤਹਿਕੀਕਾਤ ਕਰ।
ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
CCTV sir ਆ ਗਈ ਕੋਈ ਸਾਹਮਣੇ?
ਕਰ ਰਹੇ ਹਾਂ, ਉਹ CCTV ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਅਸੀਂ।
ਉਮੀਦ ਕਰਦੇ ਹਾਂ ਜਲਦੀ ਹੋ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਠੀਕ ਸਰ।
ਧੰਨਵਾਦ।